ਨਮਸਕਾਰ ਦੋਸਤੋ, ਅੱਜ ਜਿਸ ਵਿਸ਼ੇ ਤੇ ਮੈਂ ਗੱਲ ਕਰਨੀ ਚਾਹੁੰਦਾ ਹਾਂ, ਇਹ ਬਹੁਤ ਹੀ ਇੰਪੋਰਟੈਂਟ ਹੈ। ਸਾਡੇ ਸੰਸਾਰ ਦੇ ਵਿੱਚ ਅਨੇਕਾਂ ਹੀ ਰਿਸ਼ਤੇ ਹੁੰਦੇ ਨੇ, ਮਾਂ-ਬਾਪ, ਭਾਈ, ਭੈਣ, ਚਾਚੇ, ਤਾਏ, ਮਾਸੀਆਂ, ਮਾਮੇ, ਨਾਨਕੇ, ਦਾਦਕੇ, ਜੀਜਾ, ਭੂਆ, ਫੁੱਫੜ। ਦੇਖੋ, ਇਹ ਸਾਰੇ ਰਿਸ਼ਤੇ ਸਾਡੇ ਤੇ ਥੋਪੇ ਜਾਂਦੇ ਨੇ। ਜਿਸ ਘਰ ਵਿੱਚ ਸਾਡਾ ਜਨਮ ਹੁੰਦਾ ਹੈ, ਉਸ ਨੂੰ ਅਸੀਂ ਮਾਂ-ਬਾਪ ਮੰਨਦੇ ਹਾਂ। ਜਿਹੜੇ ਉਹ ਸਾਡੇ ਤੋਂ ਪਹਿਲਾਂ ਜਨਮ ਲਏ, ਉਹਨਾਂ ਦੇ ਘਰ ਦੇ ਜੀਅ ਹੁੰਦੇ ਆ, ਉਹ ਸਾਡੇ ਭੈਣ ਭਰਾ ਹੋ ਜਾਂਦੇ ਨੇ। ਜਿਹੜੇ ਸਾਡੇ ਪਿਤਾ ਦੇ ਭੈਣ ਭਰਾ ਹੁੰਦੇ ਨੇ, ਉਹ ਕੋਈ ਚਾਚੇ, ਤਾਏ, ਭੂਆ ਹੋ ਜਾਂਦੇ ਨੇ। ਫਿਰ ਜਿਹੜਾ ਸਾਡਾ ਨਾਨਕਾ ਪਰਿਵਾਰ ਹੁੰਦਾ, ਉਹ 'ਚ ਮਾਮੇ, ਮਾਸੀਆਂ, ਇਹ ਸਾਰੇ ਰਿਸ਼ਤੇ ਜਿਹੜੇ ਨੇ, ਇਹ ਇਨਸਾਨ ਦੇ ਉੱਤੇ ਥੋਪੇ ਜਾਂਦੇ ਨੇ। ਇਸ ਵਿੱਚ ਤੁਹਾਡੀ ਕੋਈ ਵੀ ਸਹਿਮਤੀ ਜਾਂ ਤੁਹਾਨੂੰ ਚੁਣਨ ਦਾ ਕੋਈ ਹੱਕ ਨਹੀਂ ਹੁੰਦਾ। ਪਰ ਦੇਖਿਆ ਜਾਏ ਤਾਂ ਇਨਸਾਨ ਆਪਣੀ ਪੂਰੀ ਜ਼ਿੰਦਗੀ ਵਿੱਚ ਇੱਕ ਹੀ ਰਿਸ਼ਤਾ, ਬਹੁਤ ਹੀ ਮਿਠਾਸ ਭਰਿਆ ਰਿਸ਼ਤਾ, ਜਿਸ ਨੂੰ ਅਸੀਂ ਦੋਸਤੀ ਦਾ ਨਾਮ ਦਿੰਦੇ ਹਾਂ, ਉਹ ਆਪਣੀ ਸੂਝ-ਬੂਝ ਅਤੇ ਆਪਣੀ ਮਰਜ਼ੀ ਨਾਲ ਬਣਾਉਂਦਾ ਹੈ। ਦੋਸਤੀ ਕਿਸ ਨਾਲ ਹੁੰਦੀ ਹੈ? ਜਿਸ ਨਾਲ ਸਾਡੇ ਵਿਚਾਰ ਮਿਲਦੇ ਨੇ, ਜਿਸ ਦੀ ਸ਼ਖਸੀਅਤ ਸਾਨੂੰ ਪ੍ਰਭਾਵਿਤ ਕਰਦੀ ਹੈ, ਜਿਸ ਨਾਲ ਗੱਲ ਕਰਕੇ ਸਾਨੂੰ ਆਪਣਾਪਨ ਮਹਿਸੂਸ ਹੁੰਦਾ ਹੈ। ਇਹ ਰਿਸ਼ਤਾ ਇਨਸਾਨ ਆਪਣੀ ਮਰਜ਼ੀ ਤੇ ਆਪਣੀ ਪੂਰੀ ਤਰ੍ਹਾਂ ਆਜ਼ਾਦੀ ਨਾਲ, ਆਪਣੀ ਸਹਿਮਤੀ ਨਾਲ ਹੀ ਬਣਾਉਂਦਾ ਹੈ। ਇਹ ਰਿਸ਼ਤਾ ਕਦ ਤੱਕ ਚੱਲੇਗਾ, ਕਿੰਨਾ ਗਹਿਰਾ ਰਹੇਗਾ, ਇਹ ਤੁਹਾਡੇ ਵਿਵਹਾਰ 'ਤੇ ਡਿਪੈਂਡ ਕਰਦਾ ਹੈ। ਜੇ ਤੁਹਾਡਾ ਵਿਵਹਾਰ ਸਾਫ਼ ਹੈ, ਤੁਹਾਡੀ ਨੀਅਤ ਸਾਫ਼ ਹੈ ਔਰ ਤੁਸੀਂ ਤਹਿ ਦਿਲੋਂ ਉਸ ਇਨਸਾਨ ਦਾ ਕਰਦੇ ਹੋ, ਤਾਂ ਇਹ ਰਿਸ਼ਤੇ ਉਮਰਾਂ ਭਰ ਦੇ ਬਣ ਜਾਂਦੇ ਨੇ। ਦੋਸਤੀ ਬਾਰੇ ਕਿਹਾ ਜਾਂਦਾ ਹੈ ਕਿ ਹਜ਼ਾਰ ਰਿਸ਼ਤੇਦਾਰ ਇੱਕ ਪਾਸੇ ਅਤੇ ਇੱਕ ਚੰਗਾ ਦੋਸਤ ਇੱਕ ਪਾਸੇ। ਪਰ ਅੱਜ ਕੱਲ੍ਹ ਦੇਖਿਆ ਗਿਆ ਹੈ ਕਿ ਦੋਸਤੀ ਸਿਰਫ ਮਤਲਬ ਦੀ ਰਹਿ ਗਈ ਹੈ। ਜਿਸ ਨੂੰ ਜਿਸ ਨਾਲ ਜਿੰਨਾ ਕੁ ਕੰਮ ਹੈ, ਉਸ ਦੀ ਉਨੀ ਕੁ ਹੀ ਦੋਸਤੀ ਹੈ। ਪਰ ਸਾਨੂੰ ਇਸ ਰਿਸ਼ਤੇ, ਇਸ ਪਵਿੱਤਰ ਰਿਸ਼ਤੇ, ਇਸ ਮਿਠਾਸ ਭਰੇ ਰਿਸ਼ਤੇ ਦੀ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਚੰਗਾ ਦੋਸਤ ਅਤੇ ਚੰਗਾ ਸਲਾਹਕਾਰ ਕਰਮਾਂ ਨਾਲ ਮਿਲਦੇ। ਦੋਸਤੀ ਦਾ ਰਿਸ਼ਤਾ ਪੁਰਾਣੇ ਯੁੱਗਾਂ ਤੋਂ ਚੱਲਦਾ ਆਉਂਦਾ ਹੈ। ਅਸੀਂ ਉਦਾਹਰਨ ਦਿੰਦੇ ਹਾਂ ਕਰਨ ਦੀ ਮਹਾਭਾਰਤ 'ਚ। ਕਰਨ ਨੂੰ ਪਤਾ ਸੀ ਕਿ ਦੁਰਯੋਧਨ ਜਿਸ ਦਾ ਉਹ ਸਾਥ ਦੇ ਰਿਹਾ ਹੈ, ਕੌਰਵਾਂ ਦਾ ਜਿਹੜਾ ਸਾਥ ਦੇ ਰਿਹਾ, ਉਹ ਬਿਲਕੁਲ ਗਲਤ ਹੈ। ਪਰ ਉਹ ਉਸ ਲਈ ਮਾਇਨੇ ਨਹੀਂ ਸੀ ਰੱਖਦਾ, ਕਿਉਂਕਿ ਦੋਸਤੀ ਉਸ ਲਈ ਸਭ ਤੋਂ ਉੱਪਰ ਸੀ ਅਤੇ ਉਸਨੇ ਅੰਤ ਸਮੇਂ ਤੱਕ ਵੀ ਆਪਣੀ ਦੋਸਤੀ ਨਿਭਾਈ।
ਫਿਰ ਕ੍ਰਿਸ਼ਨ ਸੁਦਾਮਾ ਦੀ ਦੋਸਤੀ ਦੀ ਐਗਜ਼ਾਮਪਲ ਦਿੱਤੀ ਜਾਂਦੀ ਹੈ ਕਿ ਜਿਸ ਵਿੱਚ ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ। ਕਹਿੰਦੇ ਨੇ ਕਿ ਦੋਸਤੀ ਹੋਵੇ ਤਾਂ ਕ੍ਰਿਸ਼ਨ ਅਤੇ ਸੁਦਾਮੇ ਵਰਗੀ। ਸੋ ਦੋਸਤੋ, ਸਾਨੂੰ ਵੀ ਆਪਣੇ ਆਲੇ ਦੁਆਲੇ ਜਿੰਨੇ ਵੀ ਸਾਡੇ ਦੋਸਤ ਨੇ, ਉਹਨਾਂ ਨਾਲ ਕੋਈ ਵੀ ਅਗਰ ਕੋਈ ਗਿਲਾ ਸ਼ਿਕਵਾ ਹੈ, ਮਿਟਾ ਕੇ, ਮਨ ਦੇ ਵਿੱਚੋਂ ਕੋਈ ਵੀ ਭੇਦਭਾਵ ਕੱਢ ਕੇ ਦੁਬਾਰਾ ਨਵੀਂ ਸ਼ੁਰੂਆਤ ਕਰਨੀ ਚਾਹੀਦੀ ਹੈ, ਕਿਉਂਕਿ ਜ਼ਿੰਦਗੀ ਮੌਤ ਦਾ ਕੋਈ ਪਤਾ ਨਹੀਂ, ਘੜੀ ਦਾ ਵਸਾਹ ਨਹੀਂ, ਲੜੀ ਆਪਾਂ ਇੱਥੇ ਸਾਰਿਆਂ ਨਾਲ ਜਾਂਦੇ। ਸੋ ਇਸ ਪਵਿੱਤਰ ਰਿਸ਼ਤੇ ਦੀ ਕਦਰ ਕਰੋ, ਇਸ ਰਿਸ਼ਤੇ ਨੂੰ ਤਹਿ ਦਿਲੀ ਨਾਲ ਨਿਭਾਓ। ਇਹ ਉਹ ਰਿਸ਼ਤਾ ਹੈ ਜੋ ਪਰਮਾਤਮਾ ਨੇ ਤੁਹਾਨੂੰ ਚੁਣਨ ਦਾ ਹੱਕ ਦਿੱਤਾ ਹੈ। ਇਸ ਲਈ ਦੋਸਤੀ ਸਭ ਤੋਂ ਉੱਪਰ ਹੈ। ਦੋਸਤੀ ਦਾ ਸਤਿਕਾਰ ਕਰੋ ਅਤੇ ਆਪਣੇ ਸਾਰੇ ਦੋਸਤਾਂ ਨਾਲ ਤਹਿ ਦਿਲੋਂ ਅਤੇ ਸੱਚਾ ਪਿਆਰ ਕਰੋ। ਧੰਨਵਾਦ।